ਸਤਾਰਾਂ ਮਈ ਸਤਾਰਾਂ ਸੌ ਛਿਆਲੀ ਈਸਵੀ, ਇਹ ਉਹ ਦਿਨ ਹੈ ਜਿਸ ਦਿਨ ਸਿੱਖਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਹੀਦ ਕੀਤਾ ਗਿਆ। ਇਸ ਪੂਰੀ ਘਟਨਾ ਨੂੰ ਸਿੱਖ ਇਤਿਹਾਸ ਵਿੱਚ ਛੋਟਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਆਓ ਅਸੀਂ ਜਾਣੀਏ ਇਹ ਛੋਟਾ ਘੱਲੂਘਾਰਾ ਕਿੱਥੇ ਹੋਇਆ, ਕਿਉਂ ਹੋਇਆ ਤੇ ਇਹ ਕਿਸਨੇ ਕਰਵਾਇਆ। ਇਹ ਸਭ ਜਾਣਨ ਤੋਂ ਪਹਿਲਾਂ ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ ਤਾਂ ਸਿੱਖ ਕੌਮ ਵਿੱਚ ਇੱਕ ਬਹੁਤ ਵੱਡਾ ਗੁਣ ਹੈ। ਇਹ ਉਹ ਗੁਣ ਹੈ ਕਿ ਸਿੱਖ ਨਾ ਤਾਂ ਕਦੀ ਜ਼ੁਲਮ ਕਰਦੇ ਹਨ ਤੇ ਨਾ ਹੀ ਕਦੇ ਜ਼ੁਲਮ ਸਹਿੰਦੇ ਹਨ। ਇਹੀ ਕਾਰਨ ਬਣਿਆ ਕਿ ਸਿੱਖ ਸਮੇਂ ਦੀਆਂ ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦੇ ਰਹੇ। ਇਹਨਾਂ ਦੇ ਮਨ ਵਿੱਚ ਇੱਕੋ ਹੀ ਗੱਲ ਸੀ ਕਿ ਅਸੀਂ ਸਿਰਫ ਪਰਮਾਤਮਾ ਤੋਂ ਡਰਦੇ ਹਾਂ, ਪਰਮਾਤਮਾ ਅੱਗੇ ਹੀ ਝੁਕਦੇ ਹਾਂ। ਜੇ ਕੋਈ ਸਾਡਾ ਰਾਜਾ ਜਾਂ ਬਾਦਸ਼ਾਹ ਹੈ ਤਾਂ ਉਹ ਪਰਮਾਤਮਾ ਹੈ। ਇਹ ਜੋ ਦੁਨੀਆ ਦੇ ਰਾਜੇ ਨੇ, ਦੁਨੀਆ ਦੇ ਬਾਦਸ਼ਾਹ ਨੇ, ਇਹ ਕੁਝ ਕੁ ਦਿਨਾਂ ਦੇ ਨੇ, ਝੂਠੇ ਨੇ, ਪਰ ਅਸੀਂ ਉਸ ਬਾਦਸ਼ਾਹ ਦੇ ਨਾਲ ਜੁੜੇ ਹੋਏ ਹਾਂ ਜਿਸ ਬਾਦਸ਼ਾਹ ਬਾਰੇ ਅਸੀਂ ਪੜ੍ਹਦੇ ਹਾਂ, ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬਹੁਤ ਸਾਰੀਆਂ ਕੌਮਾਂ ਨੇ ਤਾਕਤਵਰ ਜ਼ਾਲਮਾਂ ਅੱਗੇ ਸਿਰ ਝੁਕਾ ਦਿੱਤੇ, ਪਰ ਸਿੱਖ ਕੌਮ ਇੱਕ ਅਜਿਹੀ ਕੌਮ ਹੈ ਜਿਸ ਨੇ ਕਦੀ ਜ਼ਾਲਮ ਅੱਗੇ ਸਿਰ ਨਹੀਂ ਝੁਕਾਇਆ। ਇਹਨਾਂ ਨੂੰ ਆਪਣਾ ਸਿਰ ਕਟਵਾਉਣਾ ਤਾਂ ਮਨਜ਼ੂਰ ਸੀ, ਪਰ ਜ਼ਾਲਮ ਅੱਗੇ ਸਿਰ ਝੁਕਾਉਣਾ ਇਹ ਸਿੱਖਾਂ ਨੂੰ ਕਦੇ ਵੀ ਮਨਜ਼ੂਰ ਨਹੀਂ ਹੋਇਆ। ਇਹੀ ਕਾਰਨ ਬਣਦਾ ਜਾਂਦਾ ਸੀ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਦਾ। ਉਹ ਵਾਰ-ਵਾਰ ਸਿੱਖਾਂ ਤੇ ਹਮਲੇ ਕਰਦਾ ਤੇ ਵਾਰ-ਵਾਰ ਹਾਰ ਖਾ ਕੇ ਵਾਪਿਸ ਆ ਜਾਂਦਾ। ਵਾਰ-ਵਾਰ ਸਿੱਖਾਂ ਨੂੰ ਲੁੱਟਦਾ ਤੇ ਸਿੱਖ ਡਟ ਕੇ ਉਸ ਦਾ ਮੁਕਾਬਲਾ ਕਰਦੇ। ਹੁਣ ਉਹ ਬਹੁਤ ਦੁਖੀ ਹੋਇਆ। ਜਦ ਇਸ ਨੇ ਦਿੱਲੀ ਨੂੰ ਲੁੱਟਿਆ ਤਾਂ ਇਸ ਨੇ ਅਠਾਈ ਹਜ਼ਾਰ ਗੱਡੇ ਲੁੱਟ ਦੇ ਮਾਲ ਨਾਲ ਭਰੇ ਹੋਏ ਸਨ। ਜਦ ਸਿੱਖਾਂ ਨੂੰ ਪਤਾ ਲੱਗਾ ਕਿ ਅਹਿਮਦ ਸ਼ਾਹ ਅਬਦਾਲੀ ਦਿੱਲੀ ਨੂੰ ਲੁੱਟ ਕੇ ਆਪਣੇ ਮੁਲਕ ਵੱਲ ਵਾਪਿਸ ਜਾ ਰਿਹਾ ਹੈ ਤਾਂ ਉਸ ਨਾਲ ਉਹਨਾਂ ਨੂੰ ਪਤਾ ਸੀ ਕਿ ਲੰਘਣਾ ਤਾਂ ਇਸ ਨੇ ਪੰਜਾਬ ਵੱਲੋਂ ਹੀ ਹੈ। ਜਦ ਇਹ ਸਨੌਰ ਦੇ ਕੋਲ ਪਹੁੰਚਿਆ ਤਾਂ ਸਿੱਖਾਂ ਨੇ ਇਸ ਤੇ ਹਮਲਾ ਕਰ ਦਿੱਤਾ। ਇਸ ਦਾ ਕੁਝ ਕੁ ਸਮਾਨ ਲੁੱਟਿਆ ਤੇ ਵਾਪਿਸ ਜੰਗਲਾਂ ਦੇ ਵਿੱਚ ਅਲੋਪ ਹੋ ਗਏ। ਇਹ ਫਿਰ ਥੋੜ੍ਹੀ ਜਿਹੀ ਅੱਗੇ ਜਾਂਦਾ ਹੈ ਤੇ ਫਿਰ ਲੁੱਟਿਆ ਜਾਂਦਾ ਹੈ। ਬਹੁਤ ਇਹੋ ਜਿਹੀਆਂ ਗੱਲਾਂ ਹੋਈਆਂ ਕਿ ਸਿੱਖ ਅਹਿਮਦ ਸ਼ਾਹ ਅਬਦਾਲੀ ਦੀ ਅੱਖ ਵਿੱਚ ਰੜਕਣ ਲੱਗ ਪਏ। ਹੁਣ ਅਹਿਮਦ ਸ਼ਾਹ ਅਬਦਾਲੀ ਚਾਹੁੰਦਾ ਸੀ ਕਿ ਸਿੱਖ ਕਿਸੇ ਨਾ ਕਿਸੇ ਤਰੀਕੇ ਖਤਮ ਕੀਤੇ ਜਾਣ। ਉਸਨੇ ਇਹ ਜ਼ਿੰਮੇਵਾਰੀ ਆਪਣੇ ਪੁੱਤਰ ਨੂੰ ਦਿੱਤੀ ਤੇ ਨਾਲ ਦੀ ਨਾਲ ਇਹ ਵੀ ਗੱਲ ਆਖਦਾ ਹੈ ਇੱਕ ਬਹੁਤ ਵੱਡੇ ਜਰਨੈਲ ਲਖਪਤ ਰਾਏ ਨੂੰ ਕਿ ਤੂੰ ਹੁਣ ਇੱਕ ਕੰਮ ਕਰ, ਇਹਨਾਂ ਸਿੱਖਾਂ ਨੂੰ ਖਤਮ ਕਰ। ਉਸਨੇ ਇੱਕ ਬਹੁਤ ਵੱਡੀ ਫੌਜ ਤਿਆਰ ਕੀਤੀ। ਸਿੱਖ ਜੰਗਲਾਂ ਤੋਂ ਬਾਹਰ ਨਿਕਲਦੇ, ਲਖਪਤ ਰਾਏ ਦੀ ਫੌਜ ਨੂੰ ਮਾਰਦੇ ਕੁੱਟਦੇ ਤੇ ਵਾਪਿਸ ਜੰਗਲਾਂ ਦੇ ਵਿੱਚ ਚਲੇ ਜਾਂਦੇ। ਇਸ ਮਾਰ ਕੁੱਟ ਦੇ ਵਿੱਚ ਲਖਪਤ ਰਾਏ ਤੇ ਯਹੀਆ ਖਾਨ ਦੋਵਾਂ ਦੇ ਪੁੱਤਰ ਮਾਰੇ ਗਏ। ਹੁਣ ਇਹ ਬਹੁਤ ਦੁਖੀ ਹੋਏ, ਬਹੁਤ ਕਲਪੇ। ਇਹਨਾਂ ਨੇ ਹੁਣ ਦਸ ਹਜ਼ਾਰ ਮਜ਼ਦੂਰ ਬੁਲਾਏ ਤੇ ਜੰਗਲ ਨੂੰ ਕੱਟਣ ਦਾ ਹੁਕਮ ਕੀਤਾ।
ਜੰਗਲ ਬਹੁਤ ਵੱਡਾ ਸੀ, ਕੱਟਣ ਨੂੰ ਮਹੀਨੇ ਲੱਗ ਜਾਣੇ ਸੀ। ਦੋਵਾਂ ਨੇ ਰਲ ਕੇ ਵਿਉਂਤ ਬਣਾਈ। ਉਹਨਾਂ ਨੇ ਚਾਰੇ ਪਾਸਿਓਂ ਜੰਗਲ ਨੂੰ ਘੇਰਾ ਪਾ ਲਿਆ। ਜੰਗਲ ਨੂੰ ਚਾਰੇ ਪਾਸਿਓਂ ਘੇਰਾ ਪਾ ਕੇ ਜੰਗਲ ਨੂੰ ਅੱਗ ਲਗਾ ਦਿੱਤੀ ਗਈ। ਜਦ ਸਿੱਖਾਂ ਨੂੰ ਪਤਾ ਲੱਗਾ ਕਿ ਜੰਗਲ ਨੂੰ ਅੱਗ ਲੱਗ ਗਈ ਹੈ, ਹੁਣ ਅੱਗ ਤੋਂ ਬਚਣ ਲਈ ਤਾਂ ਬਾਹਰ ਨਿਕਲਣਾ ਹੀ ਪੈਣਾ ਸੀ। ਜਦ ਸਿੱਖ ਅੱਗ ਤੋਂ ਬਚਣ ਲਈ ਬਾਹਰ ਨਿਕਲੇ ਤਾਂ ਲਖਪਤ ਰਾਏ ਦੀ ਫੌਜ ਤੋਪਾਂ ਦੇ ਨਾਲ ਤੈਨਾਤ ਸੀ। ਅੱਗ ਤੋਂ ਬਚਣ ਦੀ ਕੋਸ਼ਿਸ਼ ਕਰਦੇ ਤੇ ਤੋਪਾਂ ਦੇ ਨਾਲ ਸ਼ਹੀਦ ਹੋ ਜਾਂਦੇ। ਮਾਲਵੇ ਨੂੰ ਜਾਣ ਦੀ ਕੋਸ਼ਿਸ਼ ਕਰਦੇ ਤਾਂ ਅੱਗੇ ਦਰਿਆ ਸੀ। ਜੰਗਲ ਤੇ ਦਰਿਆ ਦੇ ਵਿੱਚ ਤਿੰਨ ਕਿਲੋਮੀਟਰ ਦਾ ਰੇਤਲਾ ਇਲਾਕਾ ਵੀ ਪੈਂਦਾ ਸੀ। ਗਰਮੀ ਬਹੁਤ ਪੈ ਰਹੀ ਸੀ। ਸਿੱਖ ਰੇਤਲੇ ਇਲਾਕਿਆਂ ਵੱਲ ਨੂੰ ਨਿਕਲੇ। ਉਹਨਾਂ ਦੇ ਪੈਰੀਂ ਜੁੱਤੀ ਨਹੀਂ, ਉਹਨਾਂ ਦੇ ਪੈਰ ਸੜਨ। ਕੁਝ ਸਿੱਖ ਤਾਂ ਦਰਿਆ ਵਿੱਚ ਡੁੱਬਣ ਕਾਰਨ ਹੀ ਸ਼ਹੀਦ ਹੋ ਗਏ। ਇਸ ਵੱਡੇ ਘੇਰੇ ਦੇ ਵਿੱਚ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ। ਗੁਰੂ ਕੇ ਸਿੱਖਾਂ ਨੇ ਆਪਣੇ ਸਰੀਰਾਂ ਉੱਤੇ ਬਹੁਤ ਜ਼ਖਮ ਝੱਲੇ। ਇਸ ਪੂਰੀ ਵੱਡੀ ਘਟਨਾ ਨੂੰ ਸਿੱਖ ਇਤਿਹਾਸ ਵਿੱਚ ਛੋਟਾ ਘੱਲੂਘਾਰਾ ਕਹਿ ਕੇ ਯਾਦ ਕੀਤਾ ਜਾਂਦਾ ਹੈ। ਇੰਨੀਆਂ ਹੀ ਇਤਿਹਾਸ ਦੀਆਂ ਗੱਲਾਂ ਕਰਦਿਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਆਪ ਸਭ ਸੰਗਤ ਬਖਸ਼ਣ ਹੋ ਯੋਗ ਹੋ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।